ਆਪਾਂ ਤਾਂ ਬਾਗਡੋਰ ਫੜਾਤੀ, ਇੱਕ ਬੰਦਾ ਗਾਉਂਦਾ ਸੀ ਕਿਤੇ, ਚੁਟਕਲੇ ਸੁਣਾਉਂਦਾ ਸੀ, ਬਣਾਤਾ ਮੁੱਖ ਮੰਤਰੀ। ਨਾ ਉਹਨੂੰ ਪਰਵਾਹ, ਨਾ ਫਿਕਰ ਹੈ, ਨਾ ਕੋਈ ਤਜਰਬਾ। ਉਹਨੂੰ ਕਹੇ ਮੁੱਖ ਮੰਤਰੀ ਬਣਨਾ ਸੀ ਤੇ ਬਣ ਗਿਆ। ਮੁੱਖ ਮੰਤਰੀ ਬਣਨਾ ਇੰਨਾ ਔਖਾ ਨਹੀਂ, ਮੁੱਖ ਮੰਤਰੀ ਨਿਭਾਉਣੀ ਔਖੀ ਹੈ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ lok sabha election ਹੋਣ ਜਾ ਰਹੇ ਨੇ। ਲੋਕ ਸਭਾ ਇਲੈਕਸ਼ਨਾਂ ਨੂੰ ਲੈ ਕੇ ਦੋਸਤੋ ਪੰਜਾਬ ਦੇ ਵਿੱਚ ਸਾਰੀਆਂ ਹੀ ਪਾਰਟੀਆਂ ਦਾ ਚੋਣ ਪ੍ਰਚਾਰ ਤੇ ਪੂਰਾ ਜ਼ੋਰ ਲੱਗਿਆ ਹੈ। ਉੱਥੇ ਦੋਸਤੋ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਲੀਡਰ ਸੁਖਬੀਰ ਸਿੰਘ ਬਾਦਲ ਨੇ ਚੋਣ ਪ੍ਰਚਾਰ ਦੌਰਾਨ ਪੰਜਾਬ ਦੀਆਂ ਦੂਜੀਆਂ ਪਾਰਟੀਆਂ ਦੇ ਲੀਡਰਾਂ ਉੱਪਰ ਤਿੱਖੇ ਸਵਾਲ ਚੁੱਕੇ ਨੇ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਸਾਨੂੰ ਤੁਹਾਡਾ ਦੁੱਖ ਦਰਦ ਪਤਾ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਇੱਕ ਦਿਨ ਚ ਮੁੱਖ ਮੰਤਰੀ ਨਹੀਂ ਬਣੇ। ਅਕਾਲੀ ਦਲ ਦੀ ਉਮਰ ਇੱਕ ਸੌ ਤਿੰਨ ਸਾਲ ਹੈ। ਇੱਕ ਸੌ ਤਿੰਨ ਸਾਲ ਵਿੱਚ ਸੱਤਰ ਸਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਅਕਾਲੀ ਦਲ ਦੀ ਸੇਵਾ ਕੀਤੀ। ਸੱਤਰ ਸਾਲਾਂ ਚੋਂ ਮੈਨੂੰ ਲੱਗਦਾ ਚਾਲੀ ਸਾਲ ਤਾਂ ਥੱਲੇ ਜ਼ਮੀਨ ਤੇ ਹੀ ਰਹੇ। ਪਿੰਡ ਬਾਦਲ ਦੇ ਸਰਪੰਚ ਸਰਪੰਚੀ ਤੋਂ ਸ਼ੁਰੂ ਕੀਤਾ ਕੰਮ, ਬਲਾਕ ਸੰਮਤੀ ਦੇ ਮੈਂਬਰ ਬਣੇ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਬਣੇ, ਐਮਐਲਏ ਬਣੇ, ਪਾਰਲੀਮੈਂਟ ਮੈਂਬਰ ਬਣੇ, ਸੈਂਟਰ ਦੇ ਵਜ਼ੀਰ ਬਣੇ, ਤਾਂ ਤਜਰਬਾ ਆਉਂਦਾ ਹੈ। ਆਪਾਂ ਤਾਂ ਬਾਗਡੋਰ ਫੜਾਤੀ, ਇੱਕ ਬੰਦਾ ਗਾਉਂਦਾ ਸੀ ਕਿਤੇ, ਚੁਟਕਲੇ ਸੁਣਾਉਂਦਾ ਸੀ, ਬਣਾਤਾ ਮੁੱਖ ਮੰਤਰੀ। ਨਾ ਉਹਨੂੰ ਪਰਵਾਹ, ਨਾ ਫਿਕਰ ਹੈ, ਨਾ ਕੋਈ ਤਜਰਬਾ। ਉਹਨੂੰ ਕਹੇ ਮੁੱਖ ਮੰਤਰੀ ਬਣਨਾ ਸੀ ਤੇ ਬਣ ਗਿਆ। ਮੁੱਖ ਮੰਤਰੀ ਬਣਨਾ ਇੰਨਾ ਔਖਾ ਨਹੀਂ, ਮੁੱਖ ਮੰਤਰੀ ਨਿਭਾਉਣੀ ਔਖੀ ਹੈ। ਜਦੋਂ ਹੁਣ ਗਰਮੀ 'ਚ ਨਿਕਲਣਾ ਪੈਂਦਾ, ਹੁਣ ਕਿਉਂ ਨਹੀਂ ਨਿਕਲਦਾ? ਉਦੋਂ ਦਾ ਇੱਥੇ ਗੱਡੀਆਂ ਤੇ ਚੜ੍ਹ ਕੇ ਗੱਲਾਂ ਜੋ ਮਰਜ਼ੀ ਬਣਾ ਲਓ। ਜਿਹੜਾ ਜ਼ਿਆਦਾ ਗੱਲ ਕਰਦਾ ਨਾ ਸਹੀ ਤੋਂ ਉਹ ਸਭ ਤੋਂ ਵੱਡਾ ਠੱਗ ਹੁੰਦਾ। ਜਿਹੜਾ ਜਿਹੜਾ ਦਿਲੋਂ ਗੱਲ ਕਰਦਾ, ਜਿਹੜਾ ਦਿਲੋਂ ਗੱਲ ਕਰਦਾ ਉਹ ਹੈ ਅਸਲੀ ਇਨਸਾਨ। ਤੁਸੀਂ ਆਪਣੇ ਘਰਾਂ ਜਾ ਕੇ ਦੇਖੋ, ਮੈਨੂੰ ਲੱਗਦਾ ਵੱਧ ਤੋਂ ਵੱਧ ਘਰਾਂ 'ਚ ਬਾਦਲ ਸਾਹਿਬ ਦੀ ਫੋਟੋ ਹੋਣੀ ਹੈ, ਤੁਹਾਡੇ ਬਜ਼ੁਰਗਾਂ ਨਾਲ ਹੋਣੀ ਹੈ, ਤੁਹਾਡੇ ਬਜ਼ੁਰਗ ਬਾਦਲ ਸਾਹਿਬ ਨਾਲ ਜੇਲ੍ਹਾਂ 'ਚ ਗਏ ਹੋਣੇ ਹੈ। ਅਕਾਲੀ ਦਲ ਪਾਰਟੀ ਰਾਜ ਕਰਨ ਵਾਸਤੇ ਨਹੀਂ ਬਣੀ ਸੀ। ਕੌਮ ਦੇ ਉੱਤੇ ਕੋਈ ਭੀੜਾਂ ਆਏ, ਉਹਦੇ ਕੌਮ ਦੀ ਲੜਾਈ ਲੜਨ ਵਾਸਤੇ, ਕਿਸਾਨੀ ਦੀ ਲੜਾਈ ਲੜਨ ਵਾਸਤੇ, ਗਰੀਬ ਦੀ ਲੜਾਈ ਲੜਨ ਵਾਸਤੇ, ਖਾਲਸਾ ਪੰਥ ਦੀ ਲੜਾਈ ਲੜਨ ਵਾਸਤੇ, ਪੰਜਾਬੀਆਂ ਦੀ ਲੜਾਈ ਲੜਨ ਵਾਸਤੇ ਬਣੀ ਸੀ। ਜੇ ਅਸੀਂ ਇਕੱਲੇ ਰਾਜ ਕਰਨ ਵਾਸਤੇ ਬਣੇ ਹੁੰਦੇ ਤੇ ਬਾਦਲ ਸਾਹਿਬ ਸੋਲਾਂ ਸਾਲ ਨਹੀਂ ਜੇਲ੍ਹਾਂ ਜਾਣਾ ਸੀ, ਫਿਰ ਕੀ ਸਮਝੌਤੇ ਕਰ ਲੈਂਦੇ।
ਬੜੀ ਵਾਰ ਕਹਿੰਦੇ ਸੀ ਕਾਂਗਰਸ ਕਿ ਤੁਸੀਂ ਨਾ ਮੋਰਚੇ ਲਾਓ, ਅਸੀਂ ਤੁਹਾਨੂੰ ਚੀਫ ਮਿਨਿਸਟਰ ਬਣਾ ਦਿੰਨੇ ਆ, ਪਰ ਨਹੀਂ, ਅਸੂਲਾਂ ਦੀ ਪਾਰਟੀ ਹੈ। ਸਾਡੇ ਵਾਸਤੇ ਅਸੂਲ ਸਭ ਤੋਂ ਅੱਗੇ ਹੈ। ਅੱਜ ਹਾਲਾਤ ਕੀ ਹੈ ਪੰਜਾਬ ਤੇ ਦੇਸ਼ ਦੇ? ਦੇਖੋ, ਦੇਸ਼ ਵਿੱਚ ਭਾਰਤੀ ਜਨਤਾ ਪਾਰਟੀ ਦਾ ਰਾਜ, ਭਾਰਤੀ ਜਨਤਾ ਪਾਰਟੀ ਦਾ ਸਾਡੇ ਨਾਲ ਉਹਦਾ ਸਮਝੌਤਾ ਵੀ ਰਿਹਾ। ਜਦੋਂ ਸਾਡਾ ਸਮਝੌਤਾ ਸੀ, ਉਹ ਭਾਰਤੀ ਜਨਤਾ ਪਾਰਟੀ ਹੋਰ ਸੀ, ਅੱਜ ਵਾਲੀ ਹੋਰ ਹੈ। ਫਿਰ ਤੁਸੀਂ ਪੁੱਛੋਗੇ ਕਿਵੇਂ? ਉਦੋਂ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਜਪਾਈ ਜੀ ਵਰਗੇ ਇਨਸਾਨ ਕਰਦੇ ਸੀ, ਜਿਹੜੇ ਕਿਸੇ ਹਿੰਦੂ, ਸਿੱਖ, ਮੁਸਲਮਾਨ ਕਿਸੇ ਨਾਲ ਫਰਕ ਨਹੀਂ ਰੱਖਦੇ ਸੀ, ਕ੍ਰਿਸਚੀਅਨ ਸਾਰਿਆਂ ਨੂੰ ਭਰਾ ਵਾਂਗੂ ਰੱਖਦੇ ਸੀ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਸੀ, ਸਾਰਿਆਂ ਨੂੰ ਆਪਣਾ ਮਿਲਦੇ ਸੀ। ਜਿਹੜੀ ਹੁਣ ਭਾਰਤੀ ਜਨਤਾ ਪਾਰਟੀ ਆਈ ਹੈ, ਆਰਐਸਐਸ, ਉਹ ਕਹਿੰਦੇ ਆ ਕਿ ਅਸੀਂ ਤੇ ਹੋਰ ਕੋਈ ਨਹੀਂ। ਲੋਕੀ ਤਾਂ ਸਰਪੰਚ ਹੀ ਨਹੀਂ ਛੱਡਦੇ। ਜਦੋਂ ਕਾਨੂੰਨ ਆਇਆ, ਮੰਤਰੀਪਨ ਛੱਡਿਆ ਹਰਸਿਮਰਤ ਨੇ, ਅਸੀਂ ਨਾਤਾ ਵੀ ਛੱਡਿਆ ਉਹਨਾਂ ਨਾਲ। ਕਿਉਂ? ਕਿਉਂਕਿ ਅਸੀਂ ਪੰਜਾਬ ਤੇ ਕਿਸਾਨਾਂ ਦੀ ਲੜਾਈ ਲੜਦੇ ਰਹੇ ਹਾਂ ਤੇ ਲੜਦੇ ਰਵਾਂਗੇ। ਕਈ ਕਹਿਣ ਲੱਗ ਜਾਂਦੇ ਕਿ ਅਸੀਂ ਕਿਸਾਨਾਂ ਦੀ ਜਥੇਬੰਦੀ ਹੈ। ਜਥੇਬੰਦੀ ਹੋਏਗੀ ਕਿਸਾਨਾਂ ਦੀ, ਪਰ ਉਹ ਕਿਸਾਨਾਂ ਵਾਸਤੇ ਕੀਤਾ ਕੀ ਹੈ? ਜੇ ਅਸਲੀ ਹਿੰਦੁਸਤਾਨ 'ਚ ਕਿਸਾਨਾਂ ਦੀ ਜਥੇਬੰਦੀ ਹੈ, ਉਹ ਤਾਂ ਸ਼੍ਰੋਮਣੀ ਅਕਾਲੀ ਦਲ ਹੈ, ਜਿਹਨੇ ਕਰਕੇ ਦਿਖਾਇਆ। ਤਲਵੰਡੀ ਸਾਬੋ ਵਾਲਿਓ, ਯਾਦ ਕਰੋ, ਤੁਹਾਡੇ ਇੱਥੇ ਤੇਲ ਪਾਣੀ ਕਿੰਨਾ ਘੱਟ ਹੁੰਦਾ ਸੀ। ਟਿਊਬਵੈਲ ਕਨੈਕਸ਼ਨ ਮੈਨੂੰ ਯਾਦ ਹੈ, ਇੱਕ ਦਿਨ ਇੱਕ ਵਾਰ ਮੈਂ ਆਇਆ, ਕਹਿੰਦੇ ਸਾਡੇ ਪਿੱਛੇ ਨਹੀਂ ਆਉਂਦਾ। ਮੈਂ ਕਿਹਾ ਕੱਸੀਆਂ 'ਚ ਮੋਘੇ ਮੋਘਿਆਂ ਦੇ ਵੀ ਟਿਊਬਵੈਲ ਲਾਇਆ ਸੀ, ਲਾਏ ਸੀ ਤੁਹਾਡੇ ਇੱਥੇ ਹੈ ਇੱਥੇ, ਪਰ ਮੈਨੂੰ ਲੱਗਦਾ ਵੋਟ ਨਹੀਂ ਪਈ ਹੋਣੀ। ਮੋਗੇ ਤੇ ਟਿਊਬਵੈਲ ਕਨੈਕਸ਼ਨ, ਮੈਨੂੰ ਅਫਸਰ ਕਹਿੰਦੇ ਕਿਵੇਂ ਲੱਗਣਗੇ? ਮੈਂ ਕਿਹਾ ਮੁੱਖ ਮੰਤਰੀ ਅਸੀਂ ਆ, ਤੂੰ ਕਿਉਂ ਪੁੱਛਦਾ? ਲਾ ਦਿਓ। ਲਾ ਤੇ ਤੁਹਾਡੇ ਤੋਂ ਕੋਈ ਬਿੱਲ ਵੀ ਨਹੀਂ ਲੈਂਦਾ ਸੀ। ਦੇਖੋ, ਇਹ ਜੇ ਕੰਮ ਕੀਤੇ ਐ ਜਿਹੜਾ ਕੋਈ ਕਰ ਨਹੀਂ ਸਕਦਾ ਸੀ। ਪਿੰਡ ਪਿੰਡ ਆਰਓ, ਪਿੰਡ ਪਿੰਡ ਵਾਟਰ ਵਰਕਸ ਆਉਂਦੇ ਸੀ ਤੁਹਾਡੇ ਕੋਲੇ, ਤੁਸੀਂ ਕਹਿੰਦੇ ਸੀ ਵੀਹ ਲੱਖ ਚਾਹੀਦਾ ਸੀ, ਆ ਪੰਜਾਹ ਲੱਖ ਚੱਕੋ। ਤੇ ਪਿਛਲੇ ਦਸ ਸਾਲ 'ਚ ਕੋਈ ਦੇਖਿਆ? ਕਿਤੇ ਕੈਪਟਨ ਦੇਖਿਆ ਆ, bhagwant maan ਦੇਖਿਆ, ਝਾੜੂ ਵਾਲੇ ਕੋਈ ਆਏ ਐ? ਹੁਣ ਕਹਿਣਗੇ ਖਜ਼ਾਨਾ ਖਾਲੀ ਹੈ। ਸਾਡੇ ਟਾਈਮ ਕੀ ਸੀ? ਇਹਨਾਂ ਦੀ ਨੀਅਤ ਖਾਲੀ ਹੈ, ਇਹਨੇ ਕੰਮ ਕਰਨਾ ਨਹੀਂ।
ਆਪਣੇ ਇਲਾਕੇ ਵਾਸਤੇ ਸਭ ਤੋਂ ਨੇੜੇ ਕੌਣ ਹੈ? ਨਾਲ ਪਿੰਡ ਬਾਦਲ ਹੈ। ਇੱਥੋਂ ਦੀ ਸਰਕਾਰ ਹੋਏ, ਇੱਥੋਂ ਦਾ ਮੁੱਖ ਮੰਤਰੀ ਹੋਏ, ਆਪਾਂ ਵੋਟਾਂ ਪਾ ਕੇ ਭੇਜ ਦਿੰਦੇ ਆ ਕਿਤੇ ਪਟਿਆਲੇ ਨੂੰ, ਕਿਤੇ ਕੁੱਧਰ, ਜਿਹੜਾ ਕੋਈ ਆਉਂਦਾ ਹੀ ਨਹੀਂ ਉਹਦੇ ਬਾਅਦ। ਹੁਣ ਜਿਹੜੀ ਜਿਹੜੀ ਮੈਂ ਤਿੰਨ ਪਾਰਟੀਆਂ ਦੀ ਗੱਲ ਕਰ ਰਿਹਾ ਸੀ, ਚਾਰ ਪਾਰਟੀਆਂ, ਇੱਕ ਤਾਂ ਕਾਂਗਰਸ ਹੈ। ਮੇਰੇ ਕੋਲੇ ਕੱਲ ਕਈ ਮਹਾਂਪੁਰਖ ਆਏ ਸੀ, ਕਈ ਸਿੰਘ ਆਏ ਸੀ ਜਿਹੜੇ ਬੜੇ ਭਜਨੀਕ ਹੈ। ਗੱਲਾਂ ਚੱਲ ਪਈਆਂ, ਮੈਂ ਇਹਨਾਂ ਨੂੰ ਗੱਲ ਕੀਤੀ, ਮੈਂ ਕਿਹਾ ਲੋਕਾਂ ਦੇ ਮਨ 'ਚ ਤੁਸੀਂ ਯਾਦ ਕਰੋ ਜੇ ਬਾਦਲ ਸਾਹਿਬ ਮੁੱਖ ਮੰਤਰੀ ਗੱਲ ਪਾਤੀ ਜਮਾ ਕਿ ਬੇਅਦਬੀ ਅਕਾਲੀ ਦਲ ਨੇ ਕਰਾਈ ਹੈ। ਜਿਹੜੇ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ, ਜਿਹਦੇ ਘਰੇ ਗੁਰੂ ਮਹਾਰਾਜ ਦੇ ਪ੍ਰਕਾਸ਼ ਹੋਏ ਤੇ ਅਰਦਾਸ ਕਰਕੇ ਘਰੋਂ ਨਿਕਲੇ, ਉਹ ਐ ਸੋਚ ਸਕਦਾ ਹੈ? ਪਰ ਉਦੋਂ ਤੁਸੀਂ ਯਾਦ ਕਰੋ ਕਹਿੰਦੇ ਕੌਣ ਸੀ? ਦਾਦੂਵਾਲ, ਮੰਡ, ਉਹ ਕਿੱਥੇ ਹੈ? ਉਹ ਬੀਜੇਪੀ 'ਚ ਹੈ, ਆਰਐਸਐਸ 'ਚ ਹੈ। ਆ ਸਾਰੇ ਆਰਐਸਐਸ ਤੇ ਏਜੰਸੀਆਂ ਨੇ ਦੇਖ ਲਿਆ ਕਿ ਕੌਮ ਦੀ ਤਾਕਤ ਅਕਾਲੀ ਦਲ ਹੈ। ਕੌਮ ਦੀ ਤਾਕਤ ਨੂੰ ਕਮਜ਼ੋਰ ਕਰਨ ਵਾਸਤੇ ਇੱਕੋ ਹੀ ਤਰੀਕਾ ਹੈ ਕਿ ਅਕਾਲੀ ਦਲ ਨੂੰ ਖਤਮ ਕਰੋ। ਝੂਠ ਬੋਲਣ ਲੱਗ ਗਏ, ਬੋਲਣ ਆਪਾਂ ਗੱਲਾਂ 'ਚ ਆ ਗਏ। ਪਰ ਖਾਲਸਾ ਜੀ, ਤੁਸੀਂ ਕੱਲ ਮੈਂ ਤੁਹਾਨੂੰ ਪੁੱਛਣਾ ਚਾਹਣਾ, ਭੁੱਲ ਗਿਆ ਕੋਈ? ਤੇ ਇੱਥੇ ਕੋਈ ਨੌਜਵਾਨ, ਮੈਂ ਉਹਨਾਂ ਨੂੰ ਪੁੱਛਣਾ ਚਾਹਣਾ, ਨੌਜਵਾਨੋ, ਚਾਲੀ ਸਾਲ ਪਹਿਲੇ ਪਹਿਲੀ ਜੂਨ ਨੂੰ ਕੀ ਹੋਇਆ ਸੀ, ਕੋਈ ਦੱਸ ਸਕਦਾ? ਬਜ਼ੁਰਗ ਨਾ ਹੱਥ ਤੇ ਕਰ ਕਰਨ, ਕੋਈ ਨੌਜਵਾਨ ਦੱਸ ਸਕਦਾ ਪਹਿਲੀ ਜੂਨ ਨੂੰ ਚਾਲੀ ਸਾਲ ਪਹਿਲੇ ਕੀ ਹੋਇਆ ਸੀ? ਇੱਕ ਬੰਦਾ ਕਹਿ ਰਿਹਾ, ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਕਾਂਗਰਸ ਪਾਰਟੀ ਨੇ ਹਮਲਾ ਕੀਤਾ, ਗੁਰੂ ਘਰ ਦੇ ਉੱਤੇ ਬੰਬ ਮਾਰੇ ਤੇ ਆਪਣੇ ਅੱਧਾ ਪਿੰਡ ਤਾਂ ਕਾਂਗਰਸ ਨੂੰ ਪਾਉਂਦਾ। ਖਾਲਸਾ ਜੀ, ਹੋ ਕੀ ਗਿਆ ਆਪਾਂ ਨੂੰ, ਖੂਨ ਚ ਕੀ ਹੈ? ਤੇ ਹੁਣ ਵੀ ਚਾਲੀ ਸਾਲ ਬਾਅਦ ਉਸੇ ਹੀ ਦਿਨ ਵੋਟਾਂ ਪੈ ਰਹੀਆਂ। ਹੁਣ ਜਿਹੜਾ ਸਿੱਖ ਉੱਥੇ ਖੜ ਕੇ ਵੋਟਾਂ ਪਾਊਗਾ ਕਾਂਗਰਸ ਨੂੰ, ਉਹਨੂੰ ਆਪਾਂ ਕੀ ਕਵਾਂਗੇ ਪਹਿਲੀ ਜੂਨ ਨੂੰ? ਹੁਣ ਦੂਜੇ ਪਾਸੇ ਜਦੋਂ ਦੀ ਅਸੀਂ ਬੀਜੇਪੀ ਛੱਡੀ, ਲੱਤ ਮਾਰੀ ਤੇ ਆਪਾਂ ਕਿਸਾਨਾਂ ਨਾਲ, ਕਿਸਾਨਾਂ ਨੇ ਉਹਨਾਂ ਨਾਲ ਸੰਘਰਸ਼ ਕੀਤਾ, ਉਹਨਾਂ ਨੇ ਕਿਹਾ ਕਿ ਫਿਰ ਵੀ ਅਕਾਲੀ ਦਲ ਨੂੰ ਖਤਮ ਕਰੋ, ਇਹਨਾਂ ਨੂੰ ਕਮਜ਼ੋਰ ਕਰੋ। ਉਹਨਾਂ ਨੇ ਕੀ ਕੀਤਾ, ਦੇਖਿਆ ਕਿ ਅਕਾਲੀ ਦਲ ਦੇ ਲੋਕਾਂ ਨੇ ਕਮਜ਼ੋਰ ਕਰਤਾ। ਅੱਜ ਤਖਤ ਹਜ਼ੂਰ ਸਾਹਿਬ ਦੀ ਕਮੇਟੀ ਉੱਤੇ ਆਰਐਸਐਸ ਕਾਬਜ ਹੋ ਗਈ ਹੈ, ਉਹਨਾਂ ਦੇ ਕੰਟਰੋਲ 'ਚ ਹੈ।
ਤਖਤ ਪਟਨਾ ਸਾਹਿਬ ਦੇ ਉੱਤੇ ਆਰਐਸਐਸ ਕੰਟਰੋਲ ਕਰ ਰਹੀ ਹੈ, ਉਹ ਦੱਸੂਗੀ ਕਰਦੀ ਹੈ ਕੀ ਕਰਨਾ ਤੁਸੀਂ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੰਟਰੋਲ ਬੀਜੇਪੀ ਲੈ ਲਿਆ। ਤੁਹਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ ਆਪਣਾ ਪਾਰਲੀਮੈਂਟ ਹੈ, ਉਹਨੂੰ ਤੋੜ ਕੇ ਹਰਿਆਣਾ ਅਲੱਗ ਬਣਾਤਾ, ਜਿਹੜੀ ਅੰਗਰੇਜ਼ ਨਹੀਂ ਕਰ ਸਕੇ। ਆਪਾਂ ਆਪਣੀ ਫੌਜ ਨੂੰ ਕਮਜ਼ੋਰ ਕਰਕੇ ਆਹ ਹਾਲਾਤ ਬਣਾਤੀ ਹੈ। ਤੇ ਅਗਲਾ ਨਿਸ਼ਾਨਾ ਪੰਜਾਬ ਹੈ। ਐਤਕੀਂ ਪੰਜਾਬ 'ਚ ਵੀ ਕਬਜ਼ੇ ਕਰਨ ਲੱਗੇ ਸੀ। ਆ ਬੰਗੀ ਸਾਹਿਬ ਨੂੰ ਪਤਾ ਹੈ ਕਿਵੇਂ ਬੀਜੇਪੀ ਲੱਗੀ ਸੀ ਮੈਂਬਰਾਂ ਦੇ ਉੱਤੇ, ਪਰ ਆਪਣੇ ਦਲੇਰ ਰਹੇ ਸਾਰੇ। ਜੇ ਇੱਥੇ ਕਰ ਲੈਂਦੇ ਫਿਰ ਉਹਨਾਂ ਨੇ ਫੈਸਲਾ ਕਰਨਾ ਸੀ ਅਰਦਾਸ ਕਿਵੇਂ ਕਰਨੀ ਹੈ, ਕਦੋਂ ਕਰਨੀ ਹੈ, ਕੀ ਕਰਨਾ, ਕਿਹੜਾ ਭਾਈ ਕਿੱਥੇ ਲਾਉਣਾ, ਕਿਵੇਂ ਕਰਨਾ। ਹੁਣ ਉਹਨਾਂ ਦੇ ਹੱਥ। ਕਿਉਂ? ਆਪਣੀ ਗਲਤੀ ਕਰਕੇ। ਯਾਰ ਮਾੜੇ ਆ ਚੰਗੇ ਆ, ਪਰ ਫਿਰ ਵੀ ਤੁਹਾਡੇ ਆ। ਮਾੜੇ ਆ ਚੰਗੇ ਆ, ਫਿਰ ਵੀ ਤੁਹਾਡੇ ਆ। ਤੁਹਾਡੀ ਫੌਜ ਹੈ। ਅੱਜ ਅਮਰੀਕਾ ਉੱਤੇ ਕੋਈ ਹਮਲਾ ਨਹੀਂ ਕਰ ਸਕਦਾ, ਝਾਕ ਨਹੀਂ ਸਕਦਾ ਅਮਰੀਕਾ ਤਰਫ, ਕਿਉਂਕਿ ਫੌਜ ਤੋਂ ਡਰਦਾ ਹੈ। ਆਪਣੇ ਤੇ ਹਮਲੇ ਹੋਣ ਲੱਗ ਗਏ। ਕਿਉਂ ਹੋਣ ਲੱਗ ਗਏ? ਕਿਉਂਕਿ ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰਤਾ। ਕਿਸੇ ਦੀ ਹਿੰਮਤ, ਜੇ ਅਕਾਲੀ ਦਲ ਦੀ ਸਰਕਾਰ ਹੁੰਦੀ ਤੁਹਾਡੇ ਬਾਰਡਰ ਤੇ ਹਰਿਆਣਾ ਪੁਲਿਸ ਦੀ ਹਿੰਮਤ ਨਹੀਂ ਹੋਣੀ ਸੀ ਇੱਥੇ ਬੰਬ ਸਿੱਟ ਜਾਣ ਤੇ ਗੋਲੀਆਂ ਪੰਜਾਬ ਚ ਆ ਕੇ ਮਾਰ ਦੇਣ। ਕਿਉਂ? ਉਹਨੂੰ ਪਤਾ ਹੈ, ਕਿਉਂਕਿ ਜਿਹੜਾ bhagwant maan ਤੇ ਅਮਿਤ ਸ਼ਾਹ ਇੱਕ ਹੋ ਗਏ ਆ। ਇਸ ਇਲੈਕਸ਼ਨ ਦੇ ਬਾਅਦ ਆਮ ਆਦਮੀ ਪਾਰਟੀ ਪੰਜਾਬ ਦੀ ਟੁੱਟ ਕੇ ਬਣ ਰਹੀ ਹੈ। ਆਮ ਆਦਮੀ ਪਾਰਟੀ ਪੰਜਾਬ bhagwant maan ਅਗਵਾਈ ਕਰੇ, ਬੀਜੇਪੀ ਸਪੋਰਟ ਕਰ ਰਹੀ ਹੈ। ਜਿਵੇਂ ਮਹਾਰਾਸ਼ਟਰ 'ਚ ਉਹਨਾਂ ਨੇ ਸ਼ਿਵ ਸੈਨਾ ਤੋੜੀ, ਉਵੇਂ ਉਹਨਾਂ ਨੇ ਪੱਕਾ ਹੋ ਗਿਆ। ਹੁਣ ਜਦੋਂ bhagwant maan ਨੇ ਇੱਥੇ ਗੋਲੀਆਂ ਚੱਲੀ ਜਾ ਰਹੀਆਂ, ਪੁਲਿਸ ਚੁੱਪ ਕਰਕੇ ਬੈਠੀ ਹੈ, ਦੇਖੀ ਜਾਂਦੀ ਹੈ। ਇੱਥੋਂ ਬੰਦੇ ਚੱਕ ਕੇ ਲੈ ਗਏ। ਹਲੇ ਤਾਂ ਇੱਥੇ ਬਾਰਡਰ ਤੇ ਤੁਹਾਨੂੰ ਬੰਬ ਰੋਕਿਆ ਹੈ। ਤੁਸੀਂ ਆਪਣੀ ਪਾਰਟੀ ਨੂੰ ਨਾ ਤਗੜਾ ਕੀਤਾ ਤੇ ਪਿੰਡਾਂ 'ਚ ਚੱਕ ਕੇ ਲੈ ਕੇ ਜਾਣਗੇ ਤੁਹਾਨੂੰ। ਹਾਲਾਤ ਕੀ ਹੈ ਪੰਜਾਬ ਦੇ? ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰਾਜ ਕਰੀ ਜਾਂਦੀ ਹੈ, ਘਰ ਘਰ ਨਸ਼ਾ ਫਸਾਤਾ, ਕਿਸੇ ਨੂੰ ਕੋਈ ਪਤਾ ਹੀ ਨਹੀਂ ਕੌਣ ਰਾਜ ਕਰ ਰਿਹਾ, ਕੀ ਹੋ ਰਿਹਾ ਹੈ। ਫਸਲਾਂ ਰੁਲੀਆਂ ਪਈਆਂ। ਅੱਜ ਹੜ੍ਹ ਆਏ ਸੀ, ਇੱਕ ਰੁਪਿਆ ਨਹੀਂ ਮੁਆਵਜ਼ਾ। ਕਹਿੰਦਾ ਸੀ ਬੱਕਰੀਆਂ ਤੇ ਮੁਰਗੀਆਂ ਨੂੰ ਦਊਂਗਾ, ਤੇ ਕਿਹੜਾ ਬੰਦਿਆਂ ਨੂੰ ਨਹੀਂ ਦਿੱਤਾ ਮੁਆਵਜ਼ਾ ਉਹਨੇ। ਆ ਤੁਸੀਂ ਯਾਦ ਕਰੋ ਤਲਵੰਡੀ ਵਾਲਾ ਨਰਮਾ ਖਰਾਬ ਹੋਇਆ ਸੀ, ਬਾਦਲ ਸਾਹਿਬ ਨੇ ਕੀ ਕਿੰਨਾ ਦਿੱਤਾ ਸੀ? ਚੋਣੀਆਂ ਨੂੰ ਵੀ ਦਿੱਤਾ ਸੀ।
ਝੋਨੇ, ਮੈਂ ਕਹਿੰਦਾ ਝੋਨਾ ਹੁਣ ਗੜੇ ਆ, ਹੁਣੀ ਗੜੇ ਪਏ ਆ। ਆ ਖੁੱਡੀਆਂ ਜਿਹੜਾ ਮੰਤਰੀ ਇਹਨਾਂ ਦਾ, ਇਹਦੇ ਪਿੰਡ ਚੋਂ ਵੀਹ ਕਿਲੋਮੀਟਰ ਆਨੰਦਗੜ੍ਹ ਤੋਂ ਸ਼ੁਰੂ ਹੋਏ ਤੇ ਮੈਨੂੰ ਲੱਗਦਾ ਮੋਗੇ ਤੱਕ ਇੱਕ ਲਾਈਨ ਬਣ ਗਈ ਗੜਿਆਂ ਨੇ, ਪਿੰਡ ਤੇ ਪਿੰਡ ਤਬਾਹ ਹੈ। ਇੱਕ ਦਿਨ ਦੇਖਣ ਵੀ ਨਹੀਂ ਗਿਆ। ਮੈਂ ਸਾਰੇ ਪਿੰਡਾਂ 'ਚ ਗਿਆ ਸੀ, ਇੱਕ ਦਿਨ ਦੇਖਣ ਨਹੀਂ ਗਿਆ, ਰੁਪਈਆ ਕੀ ਦੇਣਾ ਸੀ? ਆ ਤਾਂ ਉਹਨਾਂ ਨੂੰ ਇਹਨਾਂ ਨੇ ਤਾਂ ਜਿਵੇਂ ਕਹਿੰਦਾ ਪੈਰ ਥੱਲੇ ਬਟੇਰਾ ਆ ਗਿਆ, ਉਹ ਤਾਂ ਕਹਿੰਦਾ ਹੁਣ ਮੁੱਖ ਮੰਤਰੀ ਬਣ ਗਏ। ਇਹਨਾਂ ਨੂੰ ਵੀ ਪਤਾ ਅੱਗੇ ਜ਼ਮਾਨਤ ਜ਼ਬਤ ਹੋਣੀ ਹੈ, ਹੁਣ ਇਹਨਾਂ ਦਾ ਕੰਮ ਤੁਹਾਡੇ ਵਾਸਤੇ ਨਹੀਂ ਹੈ। ਉਹ ਤਾਂ ਸੋਚਦੇ ਆ ਹੁਣ ਸਾਡੀ ਤਾਂ ਗੱਲ ਬਣ ਗਈ, ਹੁਣ ਤੱਕ ਪੰਜ ਸਾਲ ਐਸ਼ ਕਰੋ। ਮੈਨੂੰ ਇੱਕ ਬੰਦਾ ਆਇਆ ਜਿਹੜਾ ਆਮ ਆਦਮੀ ਛੱਡ ਕੇ ਮੇਰੇ ਕੋਲੇ ਆਇਆ, ਪਾਰਟੀ ਸਰੋਪਾ ਦਿੱਤਾ। ਮੈਂ ਹੁਣ ਬੈਠੇ ਬੈਠੇ ਮੇਰੇ ਮੈਂ ਕਿਹਾ ਯਾਰ ਆਮ ਆਦਮੀ ਪਾਰਟੀ ਤੂੰ ਛੱਡੀ ਕਿਉਂ? ਉਹ ਕਹਿੰਦਾ ਜੀ ਮੈਂ ਬੜਾ ਵਰਕਰ ਸੀ ਆਮ ਆਦਮੀ, ਮੈਂ ਉੱਥੇ ਆਮ ਆਦਮੀ ਨੂੰ ਵੋਟਾਂ ਪਾਈਆਂ। ਕਹਿੰਦਾ ਮੈਂ ਆਪਣੇ ਐਮਐਲਏ ਕੋਲੇ ਗਿਆ ਤੇ ਕਿਹਾ ਕਿ ਮੇਰਾ ਪੁਲਿਸ ਮੈਨੂੰ ਫੜਨ ਆਈ ਹੈ ਤੇ ਮੇਰਾ ਕੋਈ ਸਮੱਸਿਆ ਹੈ, ਮੇਰੀ ਮਦਦ ਕਰੋ। ਉਹ ਐਮਐਲਏ ਕਹਿੰਦਾ ਕਿ ਮੇਰੇ ਕੋਲੇ ਅੱਜ ਟਾਈਮ ਨਹੀਂ ਹੈ, ਮੈਂ ਜਾਣਾ ਕਿਤੇ, ਮੇਰੇ ਕੋਲ ਟਾਈਮ ਨਹੀਂ ਹੈ। ਉਹ ਕਹਿੰਦਾ ਜੀ ਜਦੋਂ ਵੋਟਾਂ ਸੀ ਉਦੋਂ ਤਾਂ ਤੁਸੀਂ ਕਹਿੰਦੇ ਸਾਰਾ ਟਾਈਮ ਹੀ ਸਾਡੇ ਕੋਲੇ ਹੈ, ਹੁਣ ਕਿਉਂ ਨਹੀਂ ਵੋਟ ਪਾਉਂਦੇ? ਉਹ ਆਮ ਆਦਮੀ ਪਾਰਟੀ ਨੇ ਐਮਐਲਏ ਨੇ ਦੱਸਿਆ ਕੀ ਕਿਹਾ ਉਹਨੂੰ? ਕਹਿੰਦਾ ਤੁਸੀਂ ਕਿਹੜਾ ਮੈਨੂੰ ਵੋਟ ਪਾਈ ਹੈ? ਉਹ ਕਹਿੰਦਾ ਤੁਹਾਨੂੰ ਹੀ ਵੋਟ ਪਾਈ ਹੈ। ਕਹਿੰਦਾ ਤੁਸੀਂ ਮੈਨੂੰ ਨਹੀਂ ਵੋਟ ਪਾਈ, ਤੁਸੀਂ ਝਾੜੂ ਨੂੰ ਵੋਟ ਪਾਈ ਹੈ। ਤੁਸੀਂ ਕਿਹੜਾ ਕੋਈ ਐਮਐਲਏ ਦੀ ਸ਼ਕਲ ਦੇਖੀ? ਪੰਜਾਬੀ ਇਹਨਾਂ ਭਾਵੇਂ ਕੋਈ ਮਰਜ਼ੀ ਆ ਗਿਆ, ਝਾੜੂ ਝਾੜੂ ਝਾੜੂ, ਐ ਹੀ ਨਹੀਂ ਪਤਾ, ਅੱਧੇ ਪੰਜਾਬ ਨੂੰ ਪਤਾ ਨਹੀਂ ਸੀ ਕਿ ਐਮਐਲਏ ਕਿਹੜਾ ਜਿਹਨੂੰ ਵੋਟ ਪਾ ਰਹੇ ਹੋ। ਉਹ ਕਹਿੰਦਾ ਆ ਮੇਰੇ ਦਰਵਾਜ਼ੇ ਝਾੜੂ ਰੱਖਿਆ, ਉਹਨੂੰ ਜਾ ਕੇ ਪੁੱਛ ਲੈ ਕੀ ਕੀ ਨੇ ਐਸਐਸਪੀ ਨੂੰ ਗੱਲ ਕਰਨਾ, ਝਾੜੂ ਗੱਲ ਕਰੂਗਾ, ਮੈਨੂੰ ਤਾਂ ਕੰਮ ਹੀ ਨਹੀਂ। ਮੇਰੇ ਖਿਲਾਫ ਜਿਹੜਾ ਝਾੜੂ ਵਾਲਾ ਜਿੱਤਿਆ ਨਾ, ਲੜਕੀਆਂ ਦਾ ਵਪਾਰ ਉਹ ਕਰਦਾ ਹੈ, ਬੈਂਕ ਉਹਨੇ ਲੁੱਟਿਆ, ਆਪਣਾ ਉੱਥੋਂ ਦਾ ਪੈਟਰੋਲ ਪੰਪ ਉਹਨੇ ਲੁੱਟਿਆ, ਉਹਦਾ ਬਾਪ ਹਲੇ ਵੀ ਜੇਲ੍ਹ 'ਚ ਹੈ। ਤੁਸੀਂ ਉਹਦਾ ਤੁਸੀਂ ਉਹਨੂੰ ਤੇ ਲੋਕੀ ਦਾ ਹੱਥ ਨਹੀਂ ਮਿਲਾਉਂਦੇ। ਤੇ ਮੈਂ ਇੱਥੇ ਸੇਵਾ ਕਰਦਾ ਰਿਹਾ ਗਲੀਆਂ ਨਾਲ। ਮੈਂ ਜਲਾਲਾਬਾਦ ਇੱਕ ਹਲਕਾ ਐਜਾ ਸੀ ਜਿਹਨਾਂ ਕੋਈ ਕੋਈ ਸੋਚ ਹੀ ਨਹੀਂ ਸਕਦਾ, ਇੰਨਾ ਮਾੜਾ ਹਾਲ ਸੀ। ਸੱਤ ਸਾਲਾਂ 'ਚ ਮੈਂ ਨਕਸ਼ਾ ਬਦਲ ਦਿੱਤਾ। ਪਰ ਨਹੀਂ, ਮੈਂ ਉਹੀ ਸਵਾਲ ਪੁੱਛਿਆ ਸੀ ਜਦੋਂ ਕਿ ਤੁਹਾਡੇ ਪਿੰਡ 'ਚ ਮੋਗੇ ਦਾ ਤੇ ਟਿਊਬਵੈਲ ਤੇ ਉੱਨੀ ਲਾਤੇ, ਪਰ ਹੋਇਆ ਕੀ? ਮੈਂ ਇੱਕ ਪਿੰਡ ਹੈ ਤੁਹਾਡੇ ਬਠਿੰਡੇ 'ਚ, ਆ ਪੁੱਛੋ ਹਲਕੇ 'ਚ, ਮੇਰੇ ਕੋਲੇ ਪਿੰਡ ਵਾਲੇ ਆਏ, ਉਹ ਸਰਕਾਰੀ ਜ਼ਮੀਨ ਤੇ ਉਹ ਪਿਛਲੇ ਸੌ ਸਾਲ ਦੇ ਬੈਠੇ ਸੀ, ਉਦੋਂ ਦੀ ਜ਼ਮੀਨ, ਸਾਰਾ ਪਿੰਡ ਹੀ, ਕਿਸੇ ਦੇ ਨਾਂ ਜ਼ਮੀਨ ਨਹੀਂ ਸੀ ਤੇ ਨਾ ਲੋਨ ਮਿਲਦਾ ਸੀ, ਕੁਛ ਕਰਦਾ ਸੀ। ਤੇ ਮੈਨੂੰ ਕਹਿੰਦੇ ਜੀ ਜ਼ਮੀਨ ਸਾਡੀ ਸਾਰੀ ਲਵਾ ਦਿਓ, ਸਾਡੇ ਨਾਂ ਕਰ ਦਿਓ, ਸਾਰਾ ਪਿੰਡ ਇੱਕ ਮੋਰੀ ਟੱਪੂ ਤੁਹਾਨੂੰ ਦੇਵਾਂਗੇ।
ਮੈਂ ਮੈਂ ਸੈਕਟਰੀ ਨੂੰ ਬੁਲਾਇਆ, ਮੈਂ ਕਿਹਾ ਲਿਆ ਤੂੰ ਕਿਰਾਂ ਸਰਕਾਰ ਸੀ, ਮੈਂ ਸਾਰਿਆਂ ਦੇ ਨਾਂ ਤੇ ਰਜਿਸਟਰੀਆਂ ਕਰਾ ਕੇ ਫੜਾਤੀਆਂ। ਉਹ ਇਲੈਕਸ਼ਨ ਦੇ ਬਾਅਦ ਮੈਂ ਭੁੱਲ ਗਿਆ ਉਹਦੇ ਬਾਰੇ, ਮੈਂ ਭੁੱਲ ਗਿਆ ਉਹਦੇ ਇਲੈਕਸ਼ਨ ਦੇ ਬਾਰੇ। ਮੈਂ ਪੁੱਛਿਆ ਆਪਣੇ ਬੰਦੇ ਨੂੰ, ਮੈਂ ਕਿਹਾ ਯਾਰ ਕੀ ਹੋਇਆ ਉਸ ਪਿੰਡ ਦਾ? ਉਹ ਕਹਿੰਦਾ ਛੇ ਸੌ ਤੇ ਹਾਰੇ ਆਪਾਂ। ਹੁਣ ਇੱਕ ਬਠਿੰਡਾ ਸ਼ਹਿਰ ਦੇਖ ਲਿਓ, ਬਠਿੰਡਾ ਸ਼ਹਿਰ ਕੀ ਹੁੰਦਾ ਸੀ? ਤੁਸੀਂ ਬਠਿੰਡੇ ਜਾਂਦੇ ਹੁੰਦੇ ਸੀ ਵੀਹ ਸਾਲ ਪਹਿਲੇ, ਅੱਜ ਕੀ ਹੈ? ਤੁਸੀਂ ਆਪਣਾ ਇਲਾਕਾ ਦੇਖ ਲਓ, ਕੋਈ ਚੀਜ਼ ਦੀ ਕਮੀ ਹੈ? ਏਮਜ਼ ਵਰਗੇ ਹਸਪਤਾਲ ਆ ਗਏ, ਸੜਕਾਂ ਦੇਖੋ ਨਜ਼ਾਰੇ ਵਾਲੀਆਂ। ਅੱਛਾ, ਗੁਰੂ ਦੀ ਨਗਰੀ ਤਲਵੰਡੀ ਸਾਹਿਬ, ਉਹ ਤਖਤ ਸਾਹਿਬ, ਪਹਿਲੇ ਤੁਸੀਂ ਮੱਥਾ ਟੇਕਣ ਜਾਂਦੇ ਪੰਦਰਾਂ ਸਾਲ ਬਰਸਾਤਾਂ ਤਾਂ ਜਾ ਹੀ ਨਹੀਂ ਸਕਦੇ ਸੀ, ਟੋਏ ਏਡੇ ਏਡੇ ਹੁੰਦੇ ਸੀ, ਖੁੱਭ ਜਾਂਦੇ ਸੀ, ਗੱਡੀਆਂ ਖੁੱਭ ਜਾਂਦੀਆਂ ਸੀ। ਬਾਦਲ ਸਾਹਿਬ ਨੇ ਜਿੰਨੇ ਤੱਕ ਤਖਤ ਸਾਹਿਬ ਹੈ, ਸ਼ਹਿਰਾਂ ਨੂੰ ਡਿਵੈਲਪ ਕੀਤਾ, ਪੰਜਾਬ ਨੂੰ ਡਿਵੈਲਪ ਕੀਤਾ, ਕੋਈ ਚੀਜ਼ ਦੀ ਕਮੀ ਛੱਡੀ ਨਹੀਂ। ਛੋਟੇ ਛੋਟੇ ਚਾਅ ਪੀਰੀ ਕਿਤੇ, ਪਰ ਆਪਾਂ ਗੱਲਾਂ 'ਚ ਆ ਆ ਕੇ, ਮੈਂ ਉਹੀ ਬੇਨਤੀ ਕਰਦਾ, ਹੁਣ ਤਜਰਬੇ ਕਰਨੇ ਛੱਡ ਦਿਓ, ਬਹੁਤ ਕਰ ਲਏ। ਆ ਆਪਣੇ ਤੋਂ ਸਿਆਣੇ ਗੁਜਰਾਤੀ ਹੈ, ਤੀਹ ਸਾਲ ਹੋ ਗਏ ਗੁਜਰਾਤੀਆਂ ਨੂੰ ਲਗਾਤਾਰ ਮੋਦੀ ਮੋਦੀ ਕਰੀ ਜਾਂਦੇ, ਭਾਵੇਂ ਜੋ ਮਰਜ਼ੀ ਆ ਜਾਣ। ਆ ਝਾੜੂ ਵਾਲੇ ਠੱਗ ਉੱਥੇ ਵੀ ਗਏ ਸੀ, ਗੱਲ ਨਹੀਂ ਬਣੀ। ਉਹ ਕਹਿੰਦੇ ਸਾਨੂੰ ਲੋੜ ਹੀ ਨਹੀਂ। ਯਾਰ ਤੁਹਾਨੂੰ ਅਕਾਲੀ ਦਲ ਦੇ ਬਗੈਰ ਲੋੜ ਹੀ ਕੀ ਹੈ? ਤੁਹਾਡੀ ਫੌਜ ਹੈ, ਤੁਹਾਡੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਪਾਰਟੀ ਹੈ, ਜਿਹਨੂੰ ਮਰਜ਼ੀ ਜਾ ਕੇ ਬਾਂਹ ਫੜ ਕੇ ਤੁਸੀਂ ਕੰਮ ਕਰਾ ਸਕਦੇ ਹੋ। ਜਦੋਂ ਅਕਾਲੀ ਦਲ ਦੀ ਸਰਕਾਰ ਮਤਲਬ ਤੁਹਾਡੀ ਸਰਕਾਰ ਹੈ। ਆ ਝਾੜੂ ਵਾਲੇ ਆ ਜਾਣ, ਕਾਂਗਰਸ ਆ ਜਾਣ, ਐਂ ਲੱਗਦਾ ਕੋਈ ਅੰਗਰੇਜ਼ਾਂ ਦੀ ਸਰਕਾਰ ਹੈ। ਗੱਲ ਹੈ ਕਿ ਨਹੀਂ ਦੀ? ਹਲੇ ਤਾਂ ਤੁਸੀਂ ਆਪ ਹੀ ਬ੍ਰੇਕਾਂ ਲਾ ਦੀਆਂ, ਜੇ ਬ੍ਰੇਕ ਨਾ ਲਾਉਂਦੇ ਆ ਦਸ ਸਾਲ ਮਿਲ ਜਾਂਦੇ, ਇੱਥੇ ਹੀ ਕਾਰਖਾਨੇ ਲੱਗ ਜਾਣੇ ਸੀ, ਟੈਕਸਟਾਈਲ ਮਿਲਸ, I T thing. ਅਸੀਂ ਤਾਂ ਨੇਰੀ ਲਿਆਈ ਆਉਂਦੇ ਸੀ, ਤੁਸੀਂ ਬ੍ਰੇਕਾਂ ਬ੍ਰੇਕਾਂ ਲਾ ਦੀਆਂ, ਇੱਥੇ ਰੁਕ ਜਾਓ। ਉਹ ਹੁਣ ਨਾ ਕਿਸੇ ਦੀ ਗੱਲ ਚ ਆ ਜਾਓ। ਠੀਕ ਤੋ ਇਸ ਕਰਕੇ ਹੁਣ ਇੱਕੋ ਇੱਕ ਬੇਨਤੀ ਹੈ, ਦੇਖੋ ਪੰਜਾਬ ਨੂੰ ਬਚਾ ਲਓ, ਆਪਣਾ ਘਰ ਪੰਜਾਬ ਹੈ। ਇਹਨਾਂ ਨੂੰ ਕੀ ਫਰਕ ਪੈਂਦਾ ਹੈ? ਡੁੱਬ ਜੇ ਬੀਜੇਪੀ ਨੂੰ ਕੀ ਫਰਕ ਪੈਂਦਾ, ਕਾਂਗਰਸ ਨੂੰ ਕੀ ਫਰਕ ਪੈਂਦਾ, ਝਾੜੂ ਵਾਲੇ ਤਾਂ ਜਮਾ ਹੀ ਨਹੀਂ ਪੈਂਦਾ। ਇਹਨਾਂ ਨੇ ਤਾਂ ਮੈਂ ਤੁਹਾਨੂੰ ਅੱਜ ਦੱਸਦਾ, ਝਾੜੂ ਵਾਲਿਆਂ ਨੇ ਤਾਂ ਆਪਣਾ ਬੋਰੀ ਬਿਸਤਰਾ ਪੁੱਟ ਕੇ ਇਲੈਕਸ਼ਨ ਤੋਂ ਬਾਅਦ ਕਿਤੇ ਹੋਰ ਚਲੇ ਜਾਣਗੇ। ਇਹਨਾਂ ਕਹਿੰਦੇ ਇੱਥੇ ਤਾਂ ਗੱਲ ਬਣਦੀ ਨਹੀਂ, ਹੋਰ ਕਿਤੇ ਦੁਕਾਨ ਖੋਲੋ ਜਾ ਕੇ, ਅਸੀਂ ਤਾਂ ਰਹਿਣਾ ਇੱਥੇ ਹੈ। ਸੋ ਇਸ ਕਰਕੇ ਜੇ ਵਾਪਸ ਤੁਸੀਂ ਪੈਨਸ਼ਨਾਂ ਚਾਲੂ ਕਰਾਉਣੀਆਂ, ਵਾਪਸ ਆਟਾ ਦਾਲ ਵਾਪਸ ਘਰ ਘਰ ਆਏ, ਵਾਪਸ ਸ਼ਗਨ ਸਕੀਮ ਚਾਲੂ ਹੋਏ, ਵਾਪਸ ਐਸਸੀ ਨੂੰ ਸਕਾਲਰਸ਼ਿਪ ਮਿਲੇ, ਵਾਪਸ ਤੁਹਾਡੇ ਪਿੰਡਾਂ 'ਚ ਗ੍ਰਾਂਟ ਆਉਣ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਹਾਡੇ ਦੱਸੋ ਟਿਊਬਵੈੱਲ ਕਨੈਕਸ਼ਨ ਕਿੰਨੇ ਬੰਦਿਆਂ ਕੋਲ ਹੈ ਨਹੀਂ? ਹੱਥ ਖੜੇ ਕਰਿਓ। ਹੈ ਨਹੀਂ ਜਿਹਦੇ ਕੋਲ ਟਿਊਬਵੈੱਲ ਕਨੈਕਸ਼ਨ ਹੈ ਨਹੀਂ, ਹੈ ਨਹੀਂ। ਜਿਸ ਦਿਨ ਸਰਕਾਰ ਬਣਾ ਦੂੰ, ਪਹਿਲੇ ਹਫਤੇ ਸਾਰਿਆਂ ਨੂੰ ਦੇ ਦੂੰ। ਉਹ ਪਹਿਲੇ ਵੀ ਆਪਾਂ ਹੀ ਦਿੱਤੇ ਸੀ। ਆਹ ਦਸ ਦੱਸੋ ਦੇ ਪੁੱਛ ਲਓ ਕਿਸ ਨੇ ਦਿੱਤੇ ਆ?
ਪਰ ਹੁਣ ਤੁਹਾਡੇ ਹੱਥ 'ਚ ਹੈ। ਉਹ ਜਿਹੜੇ ਬ੍ਰੇਕ ਤੇ ਪੈਰ ਰੱਖਿਆ ਸੀ ਨਾ, ਬ੍ਰੇਕ ਤੇ ਚੱਕ ਕੇ ਹੁਣ ਐਕਸਲੇਟਰ ਤੇ ਰੱਖ ਦਿਓ ਕਿ ਅਕਾਲੀ ਦਲ ਦੇ ਸਪੀਡ ਵਧਾ ਦਿਓ। ਸੋ ਆ ਜਿਹੜੀ ਲੜਾਈ ਹੁਣ ਤੁਹਾਡੀ ਲੜਾਈ ਹੈ, ਆ ਤੁਹਾਡੇ ਪਿੰਡਾਂ ਦੀ, ਗਰੀਬ ਦੀ, ਕਿਸਾਨ ਦੀ, ਮਜ਼ਦੂਰ ਦੀ ਲੜਾਈ ਹੈ ਇਹਨਾਂ ਦਿੱਲੀ ਵਾਲੀ ਚੋਰਾਂ ਦੇ ਖਿਲਾਫ। ਆ ਸਾਰੇ ਦਿੱਲੀ ਵਾਲੇ ਹੋ ਜਾਈ ਹੈ, ਇਹਨਾਂ ਨੂੰ ਆਪਾਂ ਪੜਨ ਨਾ ਦਈਏ। ਜਿਵੇਂ ਪਹਿਲੀ ਜਿਵੇਂ ਇਹਨਾਂ ਨੇ ਬਾਰਡਰ ਸੀਲ ਕੀਤੇ ਸੀ ਨਾ, ਉਵੇਂ ਪਹਿਲੀ ਜੂਨ ਨੂੰ ਆਪਾਂ ਵੀ ਬਾਰਡਰ ਸੀਲ ਕਰ ਦਈਏ। ਕੋਈ ਦਿੱਲੀ ਵਾਲੀ ਪਾਰਟੀ ਨੂੰ ਇੱਕ ਵੋਟ ਨਹੀਂ ਪਿੰਡ 'ਚ ਪੈਣ ਦੇਣੀ। ਆਪਾਂ ਸਾਰੀਆਂ ਵੋਟਾਂ ਆਪਣੀ ਖੇਤਰੀ ਪਾਰਟੀ ਅਕਾਲੀ ਦਲ ਨੂੰ ਲਾਈਏ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜਿਵੇਂ ਆਪਾਂ ਜਾਣਦੇ ਹਾਂ ਕਿ lok sabha election ਹੋਣ ਜਾ ਰਹੇ ਨੇ। ਲੋਕ ਸਭਾ ਇਲੈਕਸ਼ਨਾਂ ਨੂੰ ਲੈ ਕੇ ਦੋਸਤੋ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੀਆਂ ਵਿਰੋਧੀ ਪਾਰਟੀਆਂ ਦੇ ਲੀਡਰਾਂ ਉੱਪਰ ਜੋ ਵੀ ਸਵਾਲ ਚੁੱਕੇ ਨੇ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।